ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਘੇਰੇ ਦਾ ਨਵਾਂ ਡਿਜ਼ਾਈਨ ਤੁਹਾਡੇ ਵਾਸਤੇ। ਆ ਆਪਣਾ ਕਾਟਨ ਦਾ ਮੈਚਿੰਗ ਸੂਟ ਹੈ ਜੀ, ਵਾਈਟ ਕਲਰ ਦੀ ਸਲਵਾਰ ਹੈ ਇਹਦੇ ਨਾਲ ਤੇ ਆਹ ਵਾਲਾ ਕਮੀਜ਼ ਆ। ਤੇ ਇਹਦੇ ਤੇ ਆਪਾਂ ਇੱਕ ਤਾਂ ਆਹ ਵਾਲੀ ਲੈਸ ਲਾਉਣੀ ਹੈ ਬਰੀਕ ਤੇ ਇੱਕ ਆਹ ਔਰਗੈਂਜਾ ਦੀ ਲੈਸ ਲਾਉਣੀ ਆਪਾਂ ਚੌੜੀ। ਜੇਕਰ ਤੁਸੀਂ ਕਮੀਜ਼ ਦੀ ਲੰਬਾਈ ਘਟਦੀ ਹੈ ਤਾਂ ਵੀ ਲੈਸ ਲਾ ਸਕਦੇ ਹੋ, ਨਹੀਂ ਲੰਬਾਈ ਘਟਦੀ ਤੁਸੀਂ ਡਿਜ਼ਾਈਨ ਕਰਨਾ ਤਾਂ ਵੀ ਇਹ ਲੈਸ ਲਾ ਸਕਦੇ ਹੋ। ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਊ ਆਪਣਾ ਇਸ ਲੈਸ ਨਾਲ। ਆਪਾਂ ਕਮੀਜ਼ ਦਾ ਨਾ ਅਗਲਾ ਪਿਛਲਾ ਪਾਸਾ ਲਾਹ ਲਿਆ ਤੇ ਉੱਪਰੋਂ ਕਟਿੰਗ ਨਹੀਂ ਕੀਤੀ ਆਪਾਂ, ਮੋਢੇ ਵਗੈਰਾ ਨਹੀਂ ਕੱਟੇ ਹਜੇ, ਬਾਅਦ ਚ ਕੱਟਾਂਗੇ ਜਦੋਂ ਆਪਾਂ ਘੇਰੇ ਦਾ ਡਿਜ਼ਾਈਨ ਬਣਾ ਲਿਆ। ਪਹਿਲਾਂ ਜੇ ਤੁਸੀਂ ਘੇਰੇ ਤੇ ਡਿਜ਼ਾਈਨ ਬਣਾਉਣਾ, ਪਹਿਲਾਂ ਤੁਸੀਂ ਘੇਰੇ ਤੇ ਡਿਜ਼ਾਈਨ ਬਣਾ ਲਓ ਤੇ ਬਾਅਦ ਚ ਕਮੀਜ਼ ਦੀ ਕਟਿੰਗ ਕਰੋ, ਫਿਰ ਕਮੀਜ਼ ਦੀ ਕਟਿੰਗ ਆਪਣੇ ਦੀ ਸਹੀ ਹੋਊਗੀ। ਕਈ ਵਾਰੀ ਆਪਣੇ ਤੋਂ ਕੱਪੜਾ ਵੱਧ ਘੱਟ ਰਹਿ ਜਾਂਦਾ, ਫਿਰ ਆਪਾਂ ਨੂੰ ਹਿਸਾਬ ਨਹੀਂ ਆਉਂਦਾ। ਤੇ ਆਹ ਆਪਾਂ ਨਾ ਜਿੱਥੇ ਆਪਣਾ ਟੱਕ ਲੱਗਿਆ ਹੋਇਆ ਘੇਰਾ, ਜਿੱਥੋਂ ਆਪਾਂ ਮੋੜਨਾ ਯਾਨੀ ਕਿ, ਤੇ ਉਹਦੇ ਉੱਤੇ ਹੁਣ ਆਪਾਂ ਆਹ ਵਾਲੀ ਔਰਗੈਂਜਾ ਦੀ ਲੈਸ ਜਿਹੜੀ ਇਸ ਤਰ੍ਹਾਂ ਨਾ ਪੁੱਠੀ ਲੈਸ ਰੱਖਾਂਗੇ, ਉੱਪਰ ਵੱਲ ਨੂੰ ਮੂੰਹ ਕਰਕੇ ਇਸ ਤਰ੍ਹਾਂ ਟੱਕ ਦੇ ਬਿਲਕੁਲ ਉੱਪਰ ਰੱਖਾਂਗੇ। ਹੁਣ ਇਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ। ਜਿਹੜੀ ਤੁਸੀਂ ਇਸ ਤਰ੍ਹਾਂ ਸਿਲਾਈ ਲਾਉਣੀ, ਇੱਕ ਵਾਰੀ ਕੱਚੀ ਸਿਲਾਈ ਲਾਵਾਂਗੇ ਤੇ ਇਹ ਮੋਟੇ ਬਖੇ ਨਾਲ ਲਾਉਣੀ, ਕੱਪੜਾ ਆਪਾਂ ਹੇਠਾਂ ਵਾਲਾ ਖਿੱਚ ਕੇ ਰੱਖਣਾ ਥੋੜਾ ਜਿਹਾ, ਲੈਸ ਨਹੀਂ ਖਿੱਚਣੀ ਗੀ। ਹੁਣ ਆਪਾਂ ਇੱਥੋਂ ਨਾ ਫਾਲਤੂ ਲੈਸ ਜਿਹੜੀ ਉਹ ਕਰ ਦਾਂਗੇ ਕਟਿੰਗ। ਇੱਕ ਸਿਲਾਈ ਜਿਹੜੀ ਲੱਗ ਗਈ। ਹੁਣ ਆਪਾਂ ਇਹਨੂੰ ਲੈਸ ਨੂੰ ਨਾ ਗੁੰਮ ਕਰਨਾ, ਉਹਨੂੰ ਇਸ ਤਰ੍ਹਾਂ ਕਰਨਾ, ਤੁਸੀਂ ਹੁਣ ਆਹ ਵਾਲਾ ਕੱਪੜਾ ਮੋੜ ਕੇ ਇਹਦੇ ਉੱਪਰ ਰੱਖਣਾ। ਕਈ ਭੈਣਾਂ ਕਹਿ ਦਿੰਦੀਆਂ ਵੀ ਜਦੋਂ ਅਸੀਂ ਆਹ ਵਾਲੀ ਸਿਲਾਈ ਲਾਉਣੀ ਆ ਨਾ ਦੂਸਰੀ ਵਾਰ, ਤੇ ਆਹ ਕੱਪੜਾ ਜਿਹੜਾ ਇਹ ਵੱਧ ਜਾਂਦਾ ਤੇ ਵਲ ਪੈਣ ਲੱਗ ਜਾਂਦਾ। ਇਹਦਾ ਵਧਣ ਦਾ ਕਾਰਨ ਇਹ ਹੁੰਦਾ ਵੀ ਜੇ ਤੁਸੀਂ ਹੁਣ ਇਹਨੂੰ ਐਂ ਖਿੱਚ ਕੇ ਮੋੜੋਗੇ ਫੇਰ ਵਧੂਗਾ। ਖਿੱਚਣਾ ਨਹੀਂ ਇਹਨੂੰ, ਆਸਤੇ ਆਸਤੇ ਇਸ ਤਰ੍ਹਾਂ ਬਸ ਹਲਕੇ ਹੱਥ ਨਾਲ ਮੋੜਨਾ ਤੇ ਉੱਤੇ ਸਿਲਾਈ ਲਾਈ ਜਾਣੀ। ਜੇ ਆਪਾਂ ਇਹਨੂੰ ਥੋੜਾ ਜਿਹਾ ਵੀ ਖਿੱਚ ਲਿਆ ਤੇ ਇਹਨੇ ਵੱਧ ਜਾਣਾ ਕੱਪੜੇ ਨੇ, ਫਿਰ ਮੱਲੋ ਮੱਲੀ ਜਿਹੜਾ ਆਪਣੇ ਫੱਟੇ ਦੇ ਵਿੱਚ ਵਲ ਪਊਗਾ।
ਇਸ ਤਰ੍ਹਾਂ ਲਾਤਾ, ਸਿਲਾਈ ਲਾਤੀ। ਹੁਣ ਆਪਾਂ ਇਹਦੇ ਉੱਪਰ ਇਹਨੂੰ ਸਿੱਧਾ ਕਰਕੇ ਇਸ ਤਰ੍ਹਾਂ ਇੱਥੇ ਕੱਚੀ ਸਿਲਾਈ ਲਾ ਲਾਂਗੇ। ਕੱਚੀ ਸਿਲਾਈ ਲੱਗ ਗਈ। ਹੁਣ ਆਪਾਂ ਇਹਦੇ ਇੱਥੇ ਲਾਉਣੀ ਉੱਪਰ ਬਰੀਕ ਲੈਸ, ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਹੁਣ ਆਪਾਂ ਬਰੀਕ ਲੈਸ ਲਾਉਣੀ ਹੈ ਇਸ ਜਗ੍ਹਾ ਤੇ। ਇੱਥੋਂ ਆਪਾਂ ਨਾਪ ਕੇ ਨਿਸ਼ਾਨ ਲਾ ਲਾਂਗੇ। ਆਪਾਂ ਸਪੇਸ ਛੱਡਾਂਗੇ ਇੱਥੋਂ ਪੌਣੇ ਦੋ ਦਾ। ਇਸ ਤਰ੍ਹਾਂ ਨਾ ਤੁਸੀਂ ਪੌਣੇ ਦੋ ਦੋ ਇੰਚ ਤੇ, ਜੇ ਜ਼ਿਆਦਾ ਰੱਖਣਾ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਪਰ ਆਪਾਂ ਇੰਨਾ ਕੁ ਰੱਖਾਂਗੇ। ਪੌਣੇ ਦੋ ਦੋ ਇੰਚ ਤੇ ਤੁਸੀਂ ਨਿਸ਼ਾਨ ਤਿੰਨ ਚਾਰ ਥਾਵਾਂ ਤੇ ਲਾ ਲਓ, ਜ਼ਿਆਦਾ ਲਗਾ ਲਓ, ਨਹੀਂ ਸਕੇਲ ਨਾਲ ਸਿੱਧੀ ਲਾਈਨ ਲਗਾ ਲਓ। ਇਸ ਤਰ੍ਹਾਂ ਆਪਣੇ ਆ ਦੇਖੋ ਨਿਸ਼ਾਨ ਲੱਗ ਗਏ। ਹੁਣ ਇਹਦੇ ਉੱਪਰ ਰੱਖਾਂਗੇ ਆਪਾਂ ਆਹ ਵਾਲੀ ਲੈਸ। ਲੈਸ ਇਸ ਤਰ੍ਹਾਂ ਰੱਖਾਂਗੇ ਉੱਪਰ ਵੱਲ ਨੂੰ ਮੂੰਹ ਕਰਕੇ, ਲੈਸ ਪੁੱਠੀ ਉੱਪਰ ਵੱਲ ਨੂੰ ਮੂੰਹ ਹੋਊਗਾ। ਇਹਦੇ ਉੱਪਰ ਆਪਾਂ ਹੁਣ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਆਪਾਂ ਇੱਕ ਸਿਲਾਈ ਲਾ ਲਈ। ਹੁਣ ਇਸੇ ਲੈਸ ਨੂੰ ਆਪਾਂ ਇਸ ਤਰ੍ਹਾਂ ਹੇਠਾਂ ਨੂੰ ਸਿੱਧਾ ਉਲਟਾ ਦਾਂਗੇ ਤੇ ਹੇਠਾਂ ਵੱਲ ਨੂੰ ਮੂੰਹ ਹੋ ਜੂ ਇਹਦਾ, ਤੇ ਨਾਲੇ ਆਪਣੀ ਲੈਸ ਆ ਜਿਹੜੀ ਸਿੱਧੀ ਹੋ ਜੂ। ਤੇ ਇਹਦੇ ਉੱਪਰ ਦੱਬਵੀਂ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਨਾ ਹਲਕੇ ਜਿਹੇ ਹੱਥ ਨਾਲ ਮੋੜਨਾ।
ਆ ਵੇਖੋ ਜੀ, ਆਪਾਂ ਲੈਸ ਜਿਹੜੀ ਗੁੰਮ ਲਗਾ ਦਿੱਤੀ ਤੇ ਇਸ ਤਰ੍ਹਾਂ ਦਾ ਆਪਣਾ ਘੇਰੇ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਬਹੁਤ ਹੀ ਘੱਟ ਖਰਚੇ ਦੇ ਵਿੱਚ। ਤੇ ਜੇਕਰ ਲੰਬਾਈ ਘਟਦੀ ਤਾਂ ਵੀ ਤੁਸੀਂ ਇਸ ਤਰ੍ਹਾਂ ਲੈਸ ਲਾ ਸਕਦੇ ਹੋ, ਤੇ ਜੇ ਨਹੀਂ ਘਟਦੀ ਤਾਂ ਡਿਜ਼ਾਈਨਿੰਗ ਵਜੋਂ ਵੀ ਇਸ ਤਰ੍ਹਾਂ ਦੀ ਲੈਸ ਲਾ ਕੇ ਕਮੀਜ਼ ਨੂੰ ਡਿਜ਼ਾਈਨ ਕਰ ਸਕਦੇ ਹੋ। ਆ ਦੇਖ ਲਓ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।